ਇਹ ਦੇਵਰਾਜ ਰਣੀਏ ਦਾ ਬੱਚਾ ਹੈਗਾ ਜੀ, ਇਹਦਾ ਨਾਮ ਉਦੇਰਾਜ ਹੈ।
ਠੀਕ ਹੈ ਜੀ।
ਇਹ ਤਕਰੀਬਨ 42 ਮਹੀਨੇ ਦਾ ਬੱਚਾ ਹੈ ਜੀ।
ਠੀਕ ਹੈ ਵੀਰੇ।
42 ਮਹੀਨੇ ਦਾ ਬੱਚਾ ਹੈ ਤੇ ਬਹੁਤ ਵਧੀਆ ਔਰ ਜੈਟ ਬਲੈਕ ਘੋੜਾ ਹੈਗਾ।
ਹਾਂਜੀ।
ਇਹ ਘੋੜਾ ਹੈਗਾ ਜੀ ਆਪਣਾ ਬੇਮਿਸਾਲ ਦਾ ਬੱਚਾ।
ਠੀਕ ਹੈ ਜੀ।
ਹਾਂ, ਬੇਮਿਸਾਲ ਦਾ ਬੱਚਾ ਇਹ ਜੋਧਪੁਰ ਤੋਂ ਆਇਆ ਸੀਗਾ, ਮੱਜੂ ਕੇ ਲਾਈਨ ਦਾ, ਉਹਦਾ ਬੱਚਾ ਹੈਗਾ। ਇਹ 31 30 31 ਮਹੀਨਿਆਂ ਦਾ ਬੱਚਾ ਹੈਗਾ ਤੇ ਬਹੁਤ ਵਧੀਆ ਇਹਦੀ ਹਾਈਟ ਬਣਤਰ ਤੁਸੀਂ, ਇਹ ਉਹਦੀ ਬੱਚੀ ਹੈ ਜੀ।
ਠੀਕ ਹੈ ਬਾਈ। ਬਾਈ ਹਾਈਟ ਹੂਈਟ ਬਹੁਤ ਖੁੱਲੀ ਹੈ ਨਾ ਘੋੜੀ ਦੀ, ਜਿਵੇਂ ਬਾਡੀ ਬੂਡੀ ਸੁੰਬ ਸੁੰਬ ਹਨਾ।
ਤੇ ਇੱਕ ਉਹ ਅਬਲਕ ਖਾਲੀ ਹੈ। ਬਸ ਦੋ ਖਾਲੀ ਨੇ, ਬਾਕੀ ਜਿਹੜੇ ਜੀ ਨੇ ਇਹ ਸਾਰੇ।
ਠੀਕ ਹੈ ਬਾਈ। ਪੰਜੇ ਘੋੜੀਆਂ ਗੱਭਣ ਆ ਬਾਈ ਹਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਪਹੁੰਚੇ ਹੋਏ ਆ ਬਾਲੀਆ ਸਟੱਡ ਫਾਰਮ ਬੜੂੰਦੀ, ਲੁਧਿਆਣੇ ਜ਼ਿਲ੍ਹੇ ਦਾ ਏਰੀਆ ਏ। ਤੇ ਬਾਈ ਉਹਨਾਂ ਨੇ ਬੜੇ ਹੀ ਸੋਹਣੇ ਜਿਹੇ ਕਨਸੈਪਟ ਦੇ ਜਿਹੜਾ ਫਾਰਮ ਸਟਾਰਟ ਕੀਤਾ ਏ। ਤੇ ਫਾਰਮ ਦੇ ਵਿੱਚ ਜਿਹੜੀ ਇਹ ਵੀਡੀਓ ਆ, ਇਹਦੇ ਵਿੱਚ ਆਪਾਂ ਤੁਹਾਨੂੰ ਸੇਲ ਵਾਲੇ ਜਾਨਵਰ ਦਿਖਾਵਾਂਗੇ, ਹਰੇਕ ਰੇਟ ਦਾ, ਹਰੇਕ ਜਾਣੀ ਕਿ ਮਾਰਵਾੜੀ, ਨੁਕਰਾ, ਚੰਬਾ, ਹਰੇਕ ਰੇਟ ਦਾ ਜਾਨਵਰ ਬਾਈ ਉਹਨਾਂ ਤੋਂ ਮਿਲੂਗਾ। ਤੇ ਜਤਨ ਵੀਰ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰੇ ਸਭ ਤੋਂ ਪਹਿਲਾਂ ਤਾਂ ਜਿਹੜੇ ਵੀਰ ਆਪਣੇ ਚੈਨਲ ਨੂੰ ਤੇ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਆਪਾਂ ਫਾਰਮ ਦੀ ਪ੍ਰੋਪਰ ਲੋਕੇਸ਼ਨ ਦੱਸ ਦਈਏ, ਆਪਾਂ ਕਿਹੜੀ ਜਗ੍ਹਾ ਤੇ ਖੜੇ ਆ ਬਈ ਆਪਾਂ।
ਵੀਰ ਜੀ, ਆਪਣਾ ਰਾਹ ਇਹ ਜਿਹੜਾ ਲੈਫਟ ਸਾਈਡ ਤੇ ਹੈਗਾ ਫਾਰਮ ਦੇ, ਇੱਧਰ ਹੈਗਾ ਪੱਖੋਵਾਲ ਤੋਂ ਆਉਂਦਾ ਪਿੰਡ ਭੈਣੀ ਤੇ ਭੈਣੀ ਤੋਂ ਬੜੂੰਦੀ। ਇਹ ਪੱਖੋਵਾਲ ਪਿੰਡ ਤੋਂ 2 ਕਿਲੋਮੀਟਰ ਤੇ ਆਪਣਾ ਪਿੰਡ ਪੈਂਦਾ ਬੜੂੰਦੀ ਜੀ। ਇਹ ਭੈਣੀ ਦੇ ਰਾਹ ਤੇ ਪੈਂਦਾ ਤੇ ਇਹ ਆਪਣਾ ਸਿੱਧਾ ਪੱਖੋਵਾਲ ਤੋਂ ਮੇਨ ਰੋਡ ਤੋਂ ਰਾਈਟ ਸਾਈਡ ਤੇ 500 ਮੀਟਰ ਤੇ ਆਪਣਾ ਫਾਰਮ ਹੈ ਜੀ।
ਠੀਕ ਹੈ ਵੀਰੇ। ਵੀਰੇ ਆਪਾਂ ਜਦੋਂ ਪਹਿਲਾਂ ਆਪਾਂ ਜਿਹੜੇ ਟੋਟਲ ਜਾਨਵਰਾਂ ਦੀ ਗੱਲ ਕਰ ਲਈਏ ਹਨਾ, ਆਪਣੇ ਫਾਰਮ ਤੇ ਕਿੰਨੇ ਜਿਹੜੇ ਜਾਨਵਰ ਆ ਤੁਸੀਂ ਹਨਾ ਸੇਲ, ਜਾਣੀ ਕਿ ਜਿਹੜੇ ਸੇਲ ਲਈ ਤੁਹਾਡੇ ਰੈਡੀ ਹੈ ਬਾਈ ਉਹਦੇ?
ਇੱਥੇ ਵੀਰ ਜੀ ਅਪਰੋਕਸੀਮੇਟਲੀ ਆਪਣੇ ਕੋਲ ਇਸ ਵੇਲੇ 18 ਜੀ ਨੇ ਜੀ।
ਠੀਕ ਹੈ ਬਾਈ।
ਹਾਂ, ਜਿਹਦੇ ਵਿੱਚ ਕਿ ਤਿੰਨ ਬੱਚੇ ਨੇ ਤੇ ਤਿੰਨ ਨੁਕਰੀਆਂ ਨੇ, ਤਿੰਨ ਘੋੜੇ ਨੇ ਜੀ ਤੇ ਬਾਕੀ ਘੋੜੀਆਂ ਨੇ ਜੀ।
ਠੀਕ ਹੈ ਜੀ। ਘੋੜੀਆਂ ਨੇ ਹਨਾ। ਤੇ ਆਓ ਵੀਰੇ ਆਪਾਂ ਹਨਾ ਇਹ ਸਭ ਤੋਂ ਪਹਿਲਾਂ ਕਰਮ ਵਾਲੀ ਦੇ ਪਹਿਲਾਂ ਇੱਕ ਨੰਬਰ ਵਾਲੀ ਤੇ ਹੀ ਆ ਜਾਈਏ ਹਨਾ। ਇਹਦੀ ਬ੍ਰਦਰ ਕੀ ਡਿਟੇਲ ਹੈ ਇਹਦੀ ਬਈ, ਘੋੜੀ ਦੀ ਇਹਦੀ ਬਈ?
ਇਹ ਘੋੜੀ ਹੈਗੀ ਹੈ ਜੀ ਹਰਸ਼ਵਰਧਨ ਦੀ।
ਠੀਕ ਹੈ ਵੀਰੇ।
ਠੀਕ ਹੈ ਜੀ। ਇਹ ਘੋੜੀ ਹਰਸ਼ਵਰਧਨ ਇੱਕ ਬਹੁਤ ਵਧੀਆ ਸਟੈਲੀਅਨ ਸੀਗਾ, ਉਹਦੀ ਇਹ ਘੋੜੀ ਹੈ।
ਠੀਕ ਹੈ ਵੀਰੇ।
ਤੇ ਇਹ ਇਸ ਵੇਲੇ ਗੱਬਨ ਹੈਗੀ ਹੈ। ਰਤਨਾਕਰ ਲਾਈਨ ਦਾ ਘੋੜਾ ਹੈਗਾ ਸਾਡੇ ਕੋਲੇ ਗਜ ਕੇਸਰੀ।
ਗੱਜ ਕੇਸਰੀ ਬਈ।
ਹਾਂਜੀ, ਗਜ ਕੇਸਰੀ ਜਿਹੜਾ ਹੈਗਾ ਜੀ ਉਹ ਬੇਮਿਸਾਲ ਦਾ ਬੱਚਾ ਹੈ। ਜਿਹੜਾ ਬੇਮਿਸਾਲ ਸੀਗਾ ਉਹ ਡਾਇਰੈਕਟ ਰਤਨਾਕਰ ਦਾ ਬੱਚਾ ਸੀਗਾ।
ਠੀਕ ਹੈ ਵੀਰੇ।
ਰਤਨਾਕਰ ਦਾ ਬੱਚਾ ਬੇਮਿਸਾਲ, ਬੇਮਿਸਾਲ ਦਾ ਬੱਚਾ ਗਜ ਕੇਸਰੀ ਤੇ ਇਹ ਉਸ ਤੋਂ ਗੱਬਨ ਹੈ 8 ਮਹੀਨਿਆਂ ਦੀ।
ਠੀਕ ਹੈ, 8 ਮਹੀਨਿਆਂ ਦੀ। ਕਿਵੇਂ ਵੀਰੇ, ਕੀ ਜਾਣੀ ਕਿ ਤੁਸੀਂ ਇਹਦੀ ਮੁੱਲ ਮੁੱਲਵਾੜੀ ਕਰਦੇ ਹੋ ਬਈ ਇਹਦੀ, ਜੋ ਕਿ ਵੀਰ ਖਰੀਦਣਾ ਚਾਹੁੰਦਾ ਏ?
ਵੀਰ ਜੀ, ਮੁੱਲਵਾੜੀ ਦਾ ਤਾਂ ਐਸਾ ਹਲੇ ਕੋਈ ਵਿਚਾਰ ਨਹੀਂ, ਪਰ ਜੇ ਕੋਈ ਅੱਛਾ ਦੇਗਾ ਤਾਂ ਆਪਾਂ ਦੇਵਾਂਗੇ, ਕਿਉਂਕਿ ਬੇਸਿਕਲੀ ਅਸੀਂ ਇਸ ਤੋਂ ਸਟੈਲੀਅਨ ਤੇ ਇੱਕ ਵਧੀਆ ਲਾਈਨ ਸ਼ੁਰੂ ਕਰਨੀ ਹੈ।
ਠੀਕ ਹੈ ਵੀ, ਜਾਣੀ ਕਿ ਆਪਣੀ ਬਰੀਡਿੰਗ ਲਈ ਘੋੜੀ ਹੈ ਜਿਹੜੀ ਇਹ ਹਨਾ।
ਹਾਂਜੀ।
ਤੇ ਠੀਕ ਹੈ ਵੀਰੇ, ਕਿੰਨੀ ਏਜ ਦੱਸੀ ਇਹਦੀ?
ਇਹਦੀ ਏਜ ਹੈਗੀ ਹੈ ਜੀ ਤਕਰੀਬਨ 4.25।
ਠੀਕ ਹੈ ਵੀਰੇ। ਆਓ ਵੀਰੇ ਦੂਸਰੇ ਨੰਬਰ ਵਾਲੀ ਹਨਾ, ਬੜੀ ਬੋਡੀ ਬੂਡੀ ਬੜੀ ਹੈਵੀ ਦੀ ਘੋੜੀ ਹੈ ਇਹ। ਇਹਦੀ ਕੀ ਡਿਟੇਲ ਆ ਬਈ ਇਹਦੀ?
ਇਹ ਵੀਰ ਜੀ ਵੱਡਾ ਘੋੜਾ ਅਬੋਹਰ ਲਾਈਨ ਦਾ ਹੈਗਾ।
ਠੀਕ ਹੈ ਜੀ।
ਇਹ ਉਹਦੀ ਬੱਚੀ ਹੈ ਜੀ।
ਠੀਕ ਹੈ ਬਾਈ। ਬਾਈ ਹਾਈਟ ਹੂਈਟ ਬਹੁਤ ਖੁੱਲੀ ਹੈ ਨਾ ਘੋੜੀ ਦੀ, ਜਿਵੇਂ ਬਾਡੀ ਬੂਡੀ ਸੁੰਬ ਸੁੰਬ ਹਨਾ, ਤੇ ਸ਼ਕੀਨੀ ਬਹੁਤ ਆ। ਕਿੰਨੀ ਹਾਈਟ ਹੋਊਗੀ ਜਤਿੰਦਰ ਵੀਰੇ ਇਹਦੀ?
ਇਹਦੀ ਹਾਈਟ ਹੈਗੀ ਹੈ ਜੀ ਇਸ ਵੇਲੇ 63, 62 63 ਦੇ ਵਿੱਚ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਇਸ ਟਾਈਮ ਮੌਕੇ ਦੀ ਵੀਰੇ ਪ੍ਰੈਗਨੈਂਟ ਆ ਕਿ?
ਹਾਂਜੀ, ਇਹ ਪ੍ਰੈਗਨੈਂਟ ਹੈ ਜੀ। ਇਹ ਆਪਣਾ ਮੇਨ ਸਟੈਲੀਅਨ ਇੱਥੇ ਲੁਧਿਆਣੇ ਵੱਜਦੇ ਨੇ ਸਨੀ ਦੋਰਾਹੇ ਵਾਲੇ ਜੀ।
ਠੀਕ ਹੈ ਵੀਰੇ।
ਹਾਂ, ਉਹਨਾਂ ਦਾ ਕਿੰਗ ਘੋੜਾ, ਉਹਨਾਂ ਤੋਂ ਗੱਭਣ ਹੈ ਜੀ ਇਹ। ਇਹ 4 ਮਹੀਨੇ ਦੀ ਗੱਭਣ ਹੈ।
ਠੀਕ ਹੈ ਵੀਰੇ, ਇਹਦਾ ਵੀ ਬਣਾ ਲਾਂਗੇ ਵਿਚਾਰ ਹਨਾ, ਜੇ ਕੋਈ ਵੀਰ ਆਪਾਂ ਨੂੰ ਹਨਾ।
ਹਾਂਜੀ।
ਤੇ ਆਓ ਵੀਰੇ ਤੀਸਰੇ ਨੰਬਰ ਵਾਲੀ ਘੋੜੀ ਤੇ ਆ ਜੀ ਹਨਾ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਹੈਗੀ ਹੈ ਜੀ ਅਜਨਾਲੇ ਵੱਡੇ ਘੋੜੇ ਦੀ ਬੱਚੀ।
ਠੀਕ ਹੈ ਵੀਰੇ।
ਤੇ ਇਹ ਇਸ ਵੇਲੇ ਸਰਬਜੋਤ ਸਿੰਘ ਵਾਲੇ ਜੀ।
ਠੀਕ ਹੈ ਵੀਰੇ।
ਤੇ ਉਹਨਾਂ ਦੇ ਘੋੜਾ ਉਹਨਾਂ ਦਾ ਦਿਲਬਾਗ ਦਾ ਬੱਚਾ ਹੈਗਾ ਉਹਨਾਂ ਕੋਲੇ ਲਾਲ ਰਤਨ ਜੀ।
ਲਾਲ ਰਤਨ ਬਾਈ।
ਹਾਂਜੀ, ਉਹਨਾਂ ਤੋਂ ਇਹ ਗੱਭਣ ਹੈ ਜੀ।
ਠੀਕ ਠੀਕ ਹੈ।
ਇਹਦੀ ਵੀ ਤਕਰੀਬਨ 2.5 ਮਹੀਨੇ ਦੀ ਗੱਭਣ ਹੈ।
ਠੀਕ ਹੈ ਵੀਰੇ। ਇਹ ਵੀਰੇ ਜਿਹੜੀਆਂ ਗੱਭਣ ਬੋਲੀਆਂ, ਇਹ ਚੈੱਕ ਪਾਸ ਆ ਆਪਣੀਆਂ ਗੱਭਣ ਬਾਈ?
ਹਾਂਜੀ, ਬਿਲਕੁਲ ਬਿਲਕੁਲ, ਤਿੰਨੋਂ ਚੈੱਕ ਪਾਸ ਨੇ।
ਚੈੱਕ ਪਾਸ ਹਨਾ।
ਹਾਂਜੀ।
ਤੇ ਇਹ ਵੀ ਹਨਾ ਜੇ ਕੋਈ ਵੀ ਚੰਗੀ ਜਾਣੀ ਕਿ ਮਾਰਕਿੰਗ ਵੀ ਬੜੀ ਸੋਹਣੀ ਹੈ ਤੇ ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਵੀ ਹਨਾ ਘੋੜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰੇ, ਆ ਜਾਓ ਵੀਰੇ, ਆਪਾਂ ਇੱਧਰਲੀ ਸਾਈਡ ਤੋਂ ਆਪਾਂ ਸਟਾਰਟ ਕਰ ਲਈ ਹਨਾ। ਜਿਵੇਂ ਅਬਲਕ ਆ ਗਈ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ, ਇਹ ਅਬਲਕ ਹੈਗੀ ਹੈ ਜੀ, ਇਹ ਵੀ ਅੰਮ੍ਰਿਤਸਰ ਤੋਂ ਅਸੀਂ ਇਹ ਪਰਚੇਜ਼ ਕੀਤੀ ਸੀਗੀ।
ਠੀਕ ਹੈ ਬਾਈ।
ਤੇ ਇਹ ਇਸ ਵੇਲੇ ਖਾਲੀ ਹੈ ਵੀਰ ਜੀ।
ਮੌਕੇ ਦੀ
ਪਰ ਇਹ ਹਾਂ, ਪਰ ਇਹ ਘੋੜੀ ਬਹੁਤ ਚੰਗੀ ਹੈ।
ਠੀਕ ਹੈ ਜੀ।
ਕੱਦ ਕਾਠੀ ਦੀ ਇਹਦਾ 62 ਕੱਦ ਹੈ ਜੀ।
ਠੀਕ ਹੈ ਵੀਰੇ। ਆਓ ਦੱਸਦੀ ਪਈ ਹੈ ਨਾ, ਜਾਣੀ ਕਿ ਬੜੀ ਖੁੱਲੇ ਖਾਲੇ ਪਿੰਡੇ ਦੀ ਆਊਗੀ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਜੋ ਕਿ ਵੀਰ ਚੰਗਾ ਜਾਨਵਰ ਹਨਾ, ਜੋ ਕਿ ਆਪਣੇ ਹਿਸਾਬ ਨਾਲ ਵੀ ਘੋੜੇ ਤੇ ਛੱਡ ਕੇ ਹਨਾ ਵੀ ਉਹ ਜਿਹਾ ਬੱਚਾ ਲੈ ਸਕਦਾ ਇਹ ਤੋਂ ਹਨਾ ਬਾਈ।
ਹਾਂਜੀ, ਬਿਲਕੁਲ ਜੀ ਬਿਲਕੁਲ। ਅੰਦਰ ਦੇ।
ਤੇ ਆਓ ਵੀਰੇ ਇਹਦੇ ਬਾਰੇ ਦੱਸ ਦਈਏ ਹਨਾ, ਜਿਹੜੀ ਪੰਜਵੇਂ ਨੰਬਰ ਤੇ ਆ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ, ਇਹ ਕਮੈਦ ਘੋੜੀ ਹੈਗੀ ਹੈ ਜੀ ਰਾਣੀ।
ਠੀਕ ਹੈ ਵੀਰੇ।
ਇਹਦਾ ਸੁੱਖ ਨਾਲ ਸਾਡੇ ਕੋਲੇ ਹੁਣ ਇਸ ਵੇਲੇ ਇੱਕ ਵਿਰਾਟ ਦਾ ਬੱਚਾ ਹੈਗਾ, ਵਿਰਾਟ ਦਾ ਬੱਚਾ। ਠੀਕ ਹੈ।
ਠੀਕ ਹੈ ਵੀਰੇ।
ਤੇ ਹੁਣ ਇਹ ਇਸ ਵੇਲੇ ਅਸੀਂ ਦੁਬਾਰਾ ਮਿਲਾਈ ਹੈਗੀ ਹੈ ਆਪਣਾ ਲਾਲ ਰਤਨ ਜੀ ਤੋਂ, ਜਿਹੜੇ ਆਪਣੇ ਲੁਧਿਆਣੇ ਵਾਲੇ ਸਰਬਜੋਤ ਸਿੰਘ ਵਾਲੀ ਜੀ।
ਠੀਕ ਠੀਕ ਹੈ ਵੀਰੇ। ਜਾਣੀ ਕਿ ਆਪਾਂ ਤੁਸੀਂ ਚੰਗੇ ਘੋੜਿਆਂ ਦੀ ਸ਼ੌਕੀਨ ਆ ਹਨਾ ਵੀ ਸਾਰੀਆਂ ਘੋੜੀਆਂ ਆਪਾਂ ਦੇਖੀਏ ਜਿਹੜੇ ਨਾਮ ਵਾਲੇ ਘੋੜੇ ਉਹਨਾਂ ਤੇ ਮਿਲਾਈਆਂ ਹੋਈਆਂ ਨਾ ਬਾਈ।
ਬਿਲਕੁਲ ਬਿਲਕੁਲ ਜੀ ਬਿਲਕੁਲ, ਸਾਰੀ ਬਲੱਡ ਲਾਈਨ ਜਿਹੜੀ ਹੈਗੀ ਹੈ ਤਾਂ ਉਸੇ ਚੀਜ਼ ਦਾ ਰਿਵਾਜ ਆ, ਉਸੇ ਤੁਸੀਂ ਦਾਣਾ ਚੰਗੇ ਪਸ਼ੂ ਨੂੰ ਪਾਣਾ, ਚਾਹੇ ਬਲੱਡ ਲਾਈਨ ਤੋਂ ਬਿਨਾਂ ਵਾਲੇ ਨੂੰ ਪਾਣਾ, ਪਰ ਇਹਨਾਂ ਨੂੰ ਦਿਖਦਾ, ਇਹਨਾਂ ਦੀ ਕੱਦ ਕਾਠੀ, ਇਹਨਾਂ ਦੀ ਬਲੱਡ ਲਾਈਨ, ਇਹਨਾਂ ਦੇ ਮਾਤਾ ਪਿਤਾ ਸਾਰੇ ਦੀ ਡਿਟੇਲ ਮੈਂ ਦੇ ਸਕਦਾ ਜੀ।
ਠੀਕ ਹੈ ਵੀਰੇ। ਵੀਰੇ ਇਹਦੀ ਕੀ ਡਿਟੇਲ ਆ ਬਾਈ ਇਹਦੀ ਘੋੜੀ ਦੀ ਹਨਾ?
ਇਹ ਘੋੜੀ ਵੀ ਜੀ ਆਪਣੇ ਗੱਜ ਕੇਸਰੀ ਤੋਂ ਪਾਸ ਹੈ ਜੀ।
ਠੀਕ ਹੈ ਜੀ।
ਇਹ ਵੀ ਡਾਕਟਰ ਸਾਹਿਬ ਆਏ ਸੀਗੇ, ਚੈੱਕ ਕਰਕੇ ਗਏ ਨੇ। ਇਹ ਹਲੇ ਜ਼ਿਆਦਾ ਨਹੀਂ, ਇਹਨੂੰ ਹੋਏ ਨੇ ਹਲੇ 2 ਮਹੀਨੇ ਜੀ।
ਠੀਕ ਹੈ ਵੀਰੇ। ਉਹ ਚੈੱਕ ਪਾਸ ਆ ਬਈ ਗੱਭਣ?
ਹਾਂ ਇਹ ਹਾਂਜੀ, ਚੈੱਕ ਪਾਸ ਹੈਗੀ ਹੈ, ਰਤਨਾਕਰ ਲਾਈਨ ਦਾ ਬੱਚਾ ਇਹਦੇ ਅੰਦਰ ਹੈ ਜੀ ਇਸ ਵੇਲੇ ਚੈੱਕ ਪਾਸ।
ਠੀਕ ਹੈ ਵੀਰੇ ਹਨਾ। ਤੇ ਬਹੁਤ ਸੋਹਣੀ ਜਾਣੀ ਕਿ ਬਈ ਹਨਾ। ਤੇ ਵੀਰੇ ਇਹਦੀ ਕੀ ਡਿਟੇਲ ਆ ਬਈ ਜਿਹੜੀ ਆਹ ਹੁਣ ਆਪਣੇ ਕੋਲੇ ਜਿਹੜੀ ਆਹ ਖੜੀ ਆ?
ਇਹ ਕਮੈਦ ਘੋੜੀ ਜੀ ਖਾਲੀ ਹੈ।
ਠੀਕ ਹੈ ਵੀਰੇ।
ਹਾਂਜੀ, ਇਹ ਵੀ ਆਪਣੀ ਰਾਜਸਥਾਨ ਬਲੱਡ ਲਾਈਨ ਚੋਂ ਆਈ ਹੋਈ ਹੈ ਜੀ।
ਠੀਕ ਹੈ ਵੀਰੇ।
ਬਾਈ ਜਿਵੇਂ ਲੈਂਥ ਲੁੰਥ ਬੜੀ ਆ ਹਨਾ ਬੱਚੇ ਇਹਦੀ ਹਨਾ?
ਹਾਂਜੀ।
ਤੇ ਬਾਈ ਮੌਕੇ ਦੀ ਖਾਲੀ ਹੈ। ਏਜ ਊਜ ਵੀਰੇ ਕਿੰਨੀ ਹੈ ਇਹਦੀ ਬਾਈ?
ਇਹਦੀ ਏਜ ਜੀ 4 ਸਾਲ ਹੈ।
4 ਸਾਲ ਬਾਈ।
ਹਾਂਜੀ, ਇਹ ਖਾਲੀ ਹੈ ਜੀ ਤੇ ਇੱਕ ਉਹ ਅਬਲਕ ਖਾਲੀ ਹੈ। ਬਸ ਦੋ ਖਾਲੀ ਨੇ, ਬਾਕੀ ਜਿਹੜੇ ਜੀ ਨੇ ਇਹ ਸਾਰੇ।
ਠੀਕ ਹੈ ਬਾਈ। ਪੰਜੇ ਘੋੜੀਆਂ ਗੱਭਣ ਆ ਬਾਈ ਹਨਾ?
ਹਾਂਜੀ।
ਇਹ ਚੈੱਕ ਪਾਸ ਆ ਹਨਾ? ਹਾਂਜੀ ਜਤਨ ਵੀਰੇ, ਇਹਦੀ ਕੀ ਡਿਟੇਲ ਆ ਜਿਹੜੀ ਨੁਕਰੀ ਹੈ ਨਾ ਬੱਚੀ ਇਹਦੀ?
ਇਹ ਬੱਚਾ ਹੈ ਜੀ ਇੰਡੀਅਨ ਕੁਈਨ, ਇਹ ਵੀ ਅਬੋਹਰ ਲਾਈਨ ਦੀ ਬੱਚੀ ਹੈ ਜੀ। ਠੀਕ ਹੈ, ਇਹ ਸਾਡੇ ਇੱਥੇ ਇੰਡੀਅਨ ਕੁਈਨ ਕਹਿੰਦੇ ਆ ਇਹਨੂੰ, ਬਹੁਤ ਹੀ ਲਾਡਲੀ ਹੈ ਸਾਡੀ। ਇਹਨੇ ਬੱਚਾ ਦਿੱਤਾ ਹੋਇਆ ਜੀ ਸ਼ਕਤੀ ਘੋੜਾ, ਜਿਹੜਾ ਹਨੂਮਾਨਗੜ੍ਹ ਸ਼ੋਅ 'ਚ ਫਸਟ ਆਇਆ ਜੀ।
ਹਾਂਜੀ ਠੀਕ ਹੈ ਵੀਰੇ, ਕਿੰਨੇ ਚਿਰ ਦਾ ਹੋ ਗਿਆ ਬਾਈ ਬੱਚਾ ਇਹ?
ਹਾਂਜੀ, ਇਹ ਬੱਚਾ ਹੋ ਗਿਆ ਜੀ ਤਕਰੀਬਨ 7 ਮਹੀਨੇ ਦਾ ਜੀ।
ਠੀਕ ਹੈ ਵੀਰੇ, ਬੜਾ ਹਨਾ ਸੋਹਣਾ, ਜਾਣੀ ਕਿ ਉਹ ਆਪਦੇ ਪਿਓ ਵਾਂਗੂ ਹੀ ਹੈ ਨਾ ਬਾਈ। ਤੇ ਇਸ ਟਾਈਮ ਵੀਰੇ ਘੋੜੀ ਕਿਹੜੇ ਘੋੜੇ ਤੋਂ ਗੱਭਣ ਆ ਇਹ?
ਹਾਂਜੀ ਹਾਂਜੀ। ਇਹ ਘੋੜੀ ਜੀ ਇਸ ਵੇਲੇ ਬਾਦਸ਼ਾਹ ਘੋੜੇ ਤੋਂ ਗੱਭਣ ਹੈ ਜੀ।
ਠੀਕ ਹੈ ਵੀਰੇ, ਤੇ ਇਹਦੀ ਵੀ ਬਾਈ ਜਦੋਂ ਬਣਾ ਲਾਂਗੇ ਵਿਚਾਰ ਦੋਨਾਂ ਦਾ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ,
ਤੇ ਆਓ ਵੀਰੇ ਉਹਦੀ ਦੱਸ ਦਿਓ ਹਨਾ, ਇਹਦੀ ਕੀ ਡਿਟੇਲ ਹੈ ਇਹਦੀ ਬਾਈ?
ਇਹ ਘੋੜੀ ਹੈਗੀ ਹੈ ਜੀ ਸੱਗੂ ਲਾਈਨ ਦੀ ਜੀ, ਸੱਗੂ ਦੀ ਬੱਚੀ ਹੈ ਇਹ।
ਠੀਕ ਹੈ ਵੀਰੇ। ਠੀਕ ਹੈ ਬਾਈ,
ਹਾਂ, ਜਿਹੜਾ ਆਪਣਾ ਨੁਕਰਾ ਘੋੜਾ ਸਟੈਲਿਨ, ਹਾਂ, ਲੰਮੇ ਜੱਟ।
ਲੰਮੇ ਜੱਟ ਪਰੇ ਵਾਲਾ ਦਾ। ਠੀਕ ਹੈ ਵੀਰੇ, ਕਿੰਨੇ ਚਿਰ ਦੀ ਬਾਈ ਇਹ ਘੋੜੀ?
ਇਹ ਹੈਗੀ ਹੈ ਜੀ ਤਕਰੀਬਨ 35 ਮਹੀਨਿਆਂ ਦੀ।
ਠੀਕ ਹੈ ਵੀਰੇ, ਬਸ਼ੇਰ ਕੋਈ ਹੈ ਤਾਂ ਹਨਾ ਸਮਝ ਲਓ।
ਹਾਂਜੀ ਹਾਂਜੀ, ਬੱਚੀ ਹੈ ਜੀ।
ਠੀਕ ਹੈ ਵੀਰੇ, ਇਹ ਵੀ ਬਣਾ ਲਾਂਗੇ ਵਿਚਾਰ ਹਨਾ ਬਾਈ।
ਹਾਂਜੀ ਜੀ।
ਠੀਕ ਹੈ ਵੀਰੇ, ਆਓ ਵੀਰੇ ਜਿਵੇਂ ਇਹਨਾਂ ਇਹਦੇ ਬਾਰੇ ਦੱਸ ਦਿਓ ਹਨਾ, ਬੜੇ ਖੁੱਲੇ ਜਿਹੇ ਕੱਦ ਦੀ ਤੇ ਬੜੀ ਸਾਊ ਸੀਲ ਹੈ ਨਾ ਘੋੜੀ ਆ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਜੀ, ਅਬੋਹਰ ਲਾਈਨ ਦੀ ਘੋੜੀ ਹੈਗੀ ਹੈ ਜੀ ਇਹ, ਤੇ ਇਸ ਵੇਲੇ ਇਹਦੇ ਵਿੱਚ ਬੱਚਾ ਹੈਗਾ ਜੀ ਪਾਰਸ ਦਾ।
ਠੀਕ ਹੈ ਵੀਰੇ।
ਪਾਰਸ ਘੋੜਾ ਮੇਨ ਸਟੈਲੀਅਨ ਹੈਗਾ ਬਠਿੰਡੇ, ਉਹਦਾ ਬੱਚਾ ਜੀ ਇਹਦੇ ਅੰਦਰ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਕਿੰਨੇ ਟਾਈਮ ਦੀ ਗੱਭਣ ਚੱਕ ਪਾਸੇ ਇਹ?
ਇਹ ਜੀ ਤਕਰੀਬਨ 5 ਮਹੀਨੇ ਦੀ।
5 ਮਹੀਨੇ ਦੀ ਗੱਭਣ।
ਹਾਂਜੀ,
ਠੀਕ ਹੈ ਵੀਰੇ ਹਨਾ। ਤੇ ਲਓ ਵੀ ਦਰਸ਼ਕ ਵੀਰੇ ਹਨਾ, ਨੌਕਰੀ ਕਈ ਵਾਰੀ ਹੁੰਦਾ ਬੰਦੇ ਨੂੰ ਗੱਭਣ ਜਾਨਵਰ ਮਿਲ ਜਾਵੇ ਤਾਂ ਬੜੀ ਚੰਗੀ ਗੱਲ ਹੁੰਦੀ ਹੈ ਹਨਾ। ਤੇ ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ। ਤੇ ਵੀਰੇ ਇਹਦੇ ਬਾਰੇ ਦੱਸ ਦਿਓ ਜਤਿੰਦਰ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਜੀ ਵੱਡੀ ਘੋੜੀ ਹੈਗੀ ਹੈ ਆਪਣੀ ਅੰਮ੍ਰਿਤਸਰ ਤੋਂ ਆਈ ਹੋਈ, ਤੇ ਅੰਮ੍ਰਿਤਸਰ ਜਿਹੜਾ ਆਪਣਾ ਜਵਾਲਾਮੁਖੀ ਘੋੜਾ ਸੀਗਾ ਉਹਨਾਂ ਦੇ ਘਰੋਂ ਆਈ ਹੋਈ ਹੈ ਜੀ ਇਹ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਇਸ ਵੇਲੇ ਇਹ ਕਿੰਗ ਘੋੜਾ ਜਿਹੜਾ ਆਪਣਾ ਸਾਹਨੇਵਾਲ ਸਨੀ ਵੀਰ ਜੀ ਦੁਰਾਹੇ ਵਾਲੇ ਨੇ, ਉਹਨਾਂ ਤੋਂ ਇਹ ਮੇਟ ਕਰਾ ਕੇ ਲੈ ਕੇ ਆਂਦੇ ਆ।
ਠੀਕ ਹੈ ਵੀਰੇ, ਇਹ ਹਲੇ ਇਹਦੀ ਕੀ ਡਿਟੇਲ ਆ ਹਨਾ, ਜਿਹੜਾ ਬੱਚਾ ਇਹ ਸੋਹਣਾ ਬੜਾ ਤੇ ਕੰਨਾਂ ਕੁੰਨਾਂ ਦਾ ਵੀ ਬੜਾ ਸ਼ੌਕੀਨ ਆ ਹਨਾ, ਤੇ ਕੀ ਡਿਟੇਲ ਆ ਵੀਰੇ ਇਹਦੀ?
ਹਾਂਜੀ, ਇਹਦਾ ਜੀ ਫਾਦਰ ਅਸੀਂ ਦੇਖ ਕੇ ਲੈ ਕੇ ਆਏ ਸੀਗੇ। ਇਹ ਪੰਜ ਕਲਿਆਣ ਦਾ ਬੱਚਾ ਹੈ ਜੀ, ਰਾਜਸਥਾਨ ਲਾਈਨ ਚੋਂ।
ਠੀਕ ਹੈ ਵੀਰੇ।
ਠੀਕ ਹੈ, ਤੇ ਇਹਦੀ ਮਦਰ ਵੀ ਉੱਥੇ ਹੈਗੀ ਹੈ, ਵਧੀਆ ਘਰੇ ਖੜੀ ਹੈ ਜੀ, ਉਹ ਵੀ ਅੱਛੇ ਸਟੈਲੀਅਨ ਉੱਥੇ ਰੁਦਰਾਕਸ਼ ਹੈਗਾ, ਉਹ ਤੋਂ ਗੱਭਣ ਹੈ।
ਠੀਕ ਹੈ ਜੀ। ਠੀਕ ਹੈ ਬਾਈ,
ਠੀਕ ਹੈ, ਪਰ ਇਹ ਜਿਹੜੀ ਹੈਗੀ ਹੈ ਬਰੀਡ, ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਕੋਈ ਵਧੀਆ ਭਰਾ ਸਾਡਾ ਸ਼ੌਕੀਨ ਹੈਗਾ ਤਾਂ ਇਹਦੇ ਨਾਲ ਰਹਿ ਕੇ ਆਪਾਂ ਬਹੁਤ ਵਾਜਿਬ ਰੇਟ ਤੇ ਇਹਨੂੰ ਦੇ ਦਾਂਗੇ।
ਵਾਜਬ ਰੇਟ ਤੇ ਦੇ ਦਾਂਗੇ ਹਨਾ ਬਾਈ।
ਹਾਂਜੀ,
ਠੀਕ ਹੈ ਜੀ।
ਤੇ ਵੀਰੇ ਅੱਗੇ ਜਿਹੜੀ ਹੈ ਨਾ ਬਹੁਤ ਹੀ ਬਹੁਤ ਹੀ ਜਾਣੀ ਕਿ ਮੋਸਟ ਪਾਪੂਲਰ ਹੈ ਨਾ, ਜਿਹੜੀ ਤੁਹਾਡੇ ਸਟੱਡ ਫਾਰਮ ਦੀ ਬਹੁਤ ਹੀ ਹਾਈ ਹਾਈਟ ਵਾਲੀ ਹੈ ਨਾ, ਤੇ ਉਹ ਕੀ ਡਿਟੇਲ ਆ ਵੀਰੇ ਉਹਦੀ ਹਨਾ? ਘੋੜੀ ਦੀ ਬੜੀ ਸੋਹਣੀ ਆ ਉਹ।
ਉਹ ਵੀਰ ਜੀ ਤਕਰੀਬਨ ਉਹ ਘੋੜੀ ਹੈਗੀ ਹੈ ਜੀ 27 ਮਹੀਨਿਆਂ ਦੀ।
ਠੀਕ ਹੈ ਵੀਰੇ।
ਠੀਕ ਹੈ, ਤੇ ਉਹ ਬੱਚੀ 62 ਪਾਰ ਹੋ ਗਈ ਹੈ। ਉਹ ਡਾਇਰੈਕਟ ਰੋਬਿਨ ਸਟਾਰ ਦੀ ਬੱਚੀ ਹੈ, ਜਿਹੜਾ ਸਿਰਸੇ ਘੋੜਾ ਸੀਗਾ ਜੀ।
ਠੀਕ ਹੈ ਬਈ। ਠੀਕ ਹੈ ਵੀਰੇ।
ਹਾਂਜੀ।
ਕਿਵੇਂ ਵੀਰੇ, ਉਹਦਾ ਵੀ ਵਿਚਾਰ ਬਣਾ ਲਾਂਗੇ ਜੇ ਕੋਈ ਵੀਰ ਹਨਾ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਠੀਕ ਹੈ ਵੀਰੇ। ਇਹਦੇ ਹਨਾ ਘੋੜੀਆਂ ਤੋਂ ਇਲਾਵਾ ਆਪਣੇ ਕੋਲ ਤਿੰਨ ਜਿਹੜੇ ਸਟਾਲੀਅਨ ਆ ਹਨਾ, ਕੀ ਡਿਟੇਲ ਆ ਵੀਰੇ?
ਹਾਂਜੀ।
ਸਭ ਤੋਂ ਪਹਿਲਾਂ ਆਪਾਂ ਜਿਹੜਾ ਇੱਕ ਮੱਥੇ ਫੁੱਲ ਵਾਲਾ ਕੱਢਿਆ ਸੀ ਹਨਾ, ਉਹਦੀ ਕੀ ਡਿਟੇਲ ਆ ਬਾਈ ਉਹਦੀ?
ਮੱਥੇ ਫੁੱਲ ਵਾਲਾ ਵੀਰ ਜੀ ਜਿਹੜਾ ਕਾਲਾ ਘੋੜਾ ਹੈਗਾ, ਠੀਕ ਹੈ, ਇਹ ਦੇਵਰਾਜ ਰਣੀਏ ਦਾ ਬੱਚਾ ਹੈਗਾ ਜੀ, ਇਹਦਾ ਨਾਮ ਉਦੇਰਾਜ ਹੈ।
ਠੀਕ ਹੈ ਜੀ।
ਇਹ ਤਕਰੀਬਨ 42 ਮਹੀਨੇ ਦਾ ਬੱਚਾ ਹੈ ਜੀ।
ਠੀਕ ਹੈ ਵੀਰੇ।
42 ਮਹੀਨੇ ਦਾ ਬੱਚਾ ਹੈ ਤੇ ਬਹੁਤ ਵਧੀਆ ਇਹਦੀਆਂ ਸਟੱਡ ਸਰਵਿਸਿਜ਼ ਆਪਾਂ ਸ਼ੁਰੂ ਕੀਤੀ ਹੈ ਹਲੇ ਮਹੀਨਾ ਪਹਿਲਾਂ, ਤੇ ਇਹਦੇ ਅੱਛੇ ਰਿਜ਼ਲਟ ਅਸੀਂ ਹਲੇ ਐਕਸਪੈਕਟ ਕਰ ਰਹੇ ਹਾਂ ਹਲੇ।
ਬਈ ਹਾਈਟ ਹੁਈਟ ਵੀ ਬਹੁਤ ਕਰ ਗਿਆ ਹਨਾ ਉਸ ਹਿਸਾਬ ਨਾਲ ਹਨਾ, ਜਿਵੇਂ
ਹਾਂਜੀ ਹਾਂਜੀ, ਸੁੱਖ ਨਾਲ ਇਸ ਵੇਲੇ ਇਹਦੀ ਹਾਈਟ 62 ਪਲੱਸ 63 ਪਲੱਸ ਹੀ ਹੈ ਜੀ।
63 ਪਲੱਸ ਹਨਾ।
ਹਾਂਜੀ
ਬਾਕੀ ਅਗਰੈਸਿਵ ਪਾਣਾ ਜਿਵੇਂ ਉਹ ਪੂਰਾ ਸਟਾਲੀਅਨ ਵਾਲਾ ਦਿਖਾ ਰਿਹਾ ਹਨਾ ਬਾਈ, ਤੇ
ਹਾਂਜੀ ਹਾਂਜੀ, ਇਹਦੇ ਬਣਤਰ ਬਹੁਤ ਚੰਗੀ ਹੈ ਜੀ, ਇਹਦੇ ਸੁੰਬ, ਇਹਦੇ ਪੈਰ, ਇਹਦੇ ਕੰਨ ਬਹੁਤ ਨਾਈਸ ਨੇ।
ਨਾਈਸ ਨੇ ਹਨਾ।
ਹਾਂਜੀ,
ਤੇ ਵੀਰੇ ਉਸ ਤੋਂ ਬਾਅਦ ਜਿਹੜਾ ਆਪਣਾ ਮੇਨ ਜਿਹੜਾ ਸਟਾਲੀਅਨ ਆ ਇੱਥੇ ਆਪਣਾ ਬਰੀਡਿੰਗ ਕਰ ਰਿਹਾ ਆਪਣੇ ਹਨਾ ਘੋੜੀਆਂ ਤੇ, ਤੇ ਉਹਦੀ ਕੀ ਲਾਈਨ ਆ ਉਹਦੀ ਆਪਾਂ ਹਨਾ?
ਉਹਦੀ ਜੀ ਆਪਣਾ ਜਿਹੜਾ ਪਿਓਰ ਜੈਟ ਬਲੈਕ ਘੋੜਾ ਹੈਗਾ, ਇਹ ਘੋੜਾ ਹੈਗਾ ਜੀ ਆਪਣਾ ਬੇਮਿਸਾਲ ਦਾ ਬੱਚਾ।
ਹਾਂਜੀ ਠੀਕ ਹੈ ਜੀ।
ਹਾਂ, ਬੇਮਿਸਾਲ ਦਾ ਬੱਚਾ ਇਹ ਜੋਧਪੁਰ ਤੋਂ ਆਇਆ ਸੀਗਾ, ਤੇ ਇਹ ਜਿਹੜਾ ਬੇਮਿਸਾਲ ਸੀਗਾ ਇਹ ਬੱਚਾ ਸੀਗਾ ਜੀ ਰਤਨਾਕਰ ਦਾ, ਡਾਇਰੈਕਟ ਬੱਚਾ ਰਤਨਾਕਰ ਦਾ, ਤੇ ਅੱਗੇ ਇਹ ਗੱਜ ਕੇਸਰੀ ਹੈਗਾ।
ਠੀਕ ਹੈ, ਠੀਕ ਹੈ। ਗੱਜ ਕੇਸਰੀ।
ਹਾਂਜੀ,
ਇਹਦੀ ਬਈ ਕਿੰਨੀ ਹਾਈਟ ਹੂਈਟ ਹੈ ਹਨਾ, ਕੀ ਇਹਦੀ ਉਹ
ਇਹ ਜੀ 64 ਹੈਗਾ ਜੀ।
64 ਹੈਗਾ ਹਨਾ। ਇਹਦੇ ਤੋਂ ਜਾਣੀ ਕਿ ਤਕਰੀਬਨ ਜਿਵੇਂ ਹੈਗੀਆਂ ਆਪਣੀਆਂ ਘੋੜੀਆਂ ਗੱਭਣ ਹਨਾ,
ਹਾਂਜੀ, ਇਹ 64। ਬਿਲਕੁਲ ਬਿਲਕੁਲ, ਇਹਦੇ ਤੋਂ ਆਪਣੀਆਂ 3 ਘੋੜੀਆਂ ਗੱਭਣ ਨੇ ਜੀ।
ਤਿੰਨ ਘੋੜੀਆਂ ਗੱਭਣ ਹਨਾ। ਚਲੋ ਆਸ ਕਰਦੇ ਆ ਚੰਗੇ ਬੱਚੇ ਮਾਰੂਗਾ ਹਨਾ, ਕਿਉਂਕਿ ਚੰਗੀ ਲਾਈਨ ਦਾ ਇਹ।
ਹਾਂਜੀ
ਤੇ ਵੀਰੇ ਤੀਸਰੇ ਨੰਬਰ ਤੇ ਇੱਕ ਆਪਾਂ ਮੱਝੂ ਕੇ ਬਲੱਡ ਲੈਣ ਦਾ ਹਨਾ, ਬੜਾ ਜਾਣੀ ਕਿ ਅਗਰੈਸਿਵ ਤੇ ਬੜਾ ਮਜ਼ਬੂਤ ਘੋੜਾ ਸੀ ਹਨਾ, ਉਹਦੀ ਕੀ ਡਿਟੇਲ ਆ ਬਈ ਉਹਦੀ?
ਹਾਂਜੀ ਹਾਂਜੀ, ਐਦਾਂ ਜੀ ਜਿਹੜਾ ਇਹ ਘੋੜਾ ਹੈਗਾ, ਇਹ ਨੀਲਾ ਘੋੜਾ, ਇਹ ਹੈਗਾ ਬਾਤਿਸ਼ ਦਾ ਬੱਚਾ, ਤੇ ਬਾਤਿਸ਼ ਘੋੜਾ ਇਸ ਵੇਲੇ ਨਹੀਂ ਰਿਹਾ ਆਪਣੇ ਨਾਲ, ਪਰ ਇਹ ਨੀਲਾ ਘੋੜਾ ਉਸ ਦਾ ਬੱਚਾ ਜੀ।
ਠੀਕ ਹੈ ਜੀ।
ਇਹ ਵੱਡੇ ਘੋੜੇ ਜਿਹੜਾ ਹੈਗਾ ਆਪਣਾ ਮੱਝੂ ਕੇ ਲਾਈਨ ਦਾ, ਉਹਦਾ ਬੱਚਾ ਹੈਗਾ।
ਠੀਕ ਹੈ।
ਇਹ 31 30 31 ਮਹੀਨਿਆਂ ਦਾ ਬੱਚਾ ਹੈਗਾ, ਤੇ ਬਹੁਤ ਵਧੀਆ ਇਹਦੀ ਹਾਈਟ ਬਣਤਰ ਤੁਸੀਂ ਚੈੱਕ ਕੀਤੀ ਹੋਣੀ ਹੈ, ਬਹੁਤ ਸੋਹਣੀ ਜਾ ਰਹੀ ਹੈਗੀ।
ਹਾਂ ਵੀ ਜਤਨ ਜਿਵੇਂ ਘੋੜੀਆਂ ਦਾ ਆਪਾਂ ਹਨਾ ਸੇਲ ਪਰਪਸ ਵਾਸਤੇ ਹੈਗੀਆਂ ਹੀ ਆ, ਇਹਨਾਂ ਜਿਹੜੇ ਸਟਾਲੀਅਨ ਤੇ ਨਾ ਇਹਨਾਂ 'ਚ ਵੀ ਕੋਈ ਜੇ ਕੋਈ ਵਿਚਾਰ ਬਣਦਾ ਹੈ ਤੇ ਦੇ ਦੋਗੇ ਆਪਾਂ ਬਈ?
ਹਾਂਜੀ, ਬਿਲਕੁਲ ਦਵਾਂਗੇ, ਬਿਲਕੁਲ ਦਵਾਂਗੇ। ਜੇ ਕੋਈ ਮੇਰਾ ਵੀਰ ਆਪਣੇ ਇਸ ਦਾ ਵਿਚਾਰ ਬਣਾਏ ਘੋੜੀ ਦੇ ਬੱਚੇ ਦਾ, ਤੇ ਜਾਂ ਫਿਰ ਇਹਨਾਂ ਦੇ ਵੱਡੇ ਘੋੜਿਆਂ ਦਾ, ਆਪਾਂ ਦੋਨਾਂ ਨੂੰ ਆਪਾਂ ਦੇਣ ਲਈ ਰੱਖੇ ਹੈਗੇ ਆ। ਬਸ ਇਹ ਹੈ ਬਾਬਾ ਜੀ ਮਿਹਰ ਕਰੇ ਇਹਨਾਂ ਨੂੰ ਚੰਗਾ ਘਰ ਬਖਸ਼ਿਆ ਜਾਵੇ।
ਠੀਕ ਹੈ ਹਨਾ, ਕਿਸੇ ਵੀ ਵੀਰ ਦਾ ਜਾਣੀ ਕਿ ਬਣਦਾ ਸਬੱਬ ਦਾ ਉਹ ਲੈ ਸਕਦੇ ਆ ਹਨਾ ਬਈ।
ਹਾਂਜੀ,
ਠੀਕ ਹੈ ਜੀ। ਵੀਰੇ ਜਾਂਦੇ ਜਾਂਦੇ ਆਪਾਂ ਫਾਰਮ ਦੀ ਪ੍ਰੋਪਰ ਲੋਕੇਸ਼ਨ ਦੱਸ ਦੀ, ਕਿਉਂਕਿ ਵੀਡੀਓ ਲੰਮੀ ਹੋ ਗਈ ਹੈ ਹਨਾ, ਤੇ ਤਾਂ ਵੀ ਕਿਸੇ ਵੀਰ ਨੂੰ ਫਾਰਮ ਲੱਭਣਾ ਔਖਾ ਨਾ ਹੋਵੇ ਬਈ।
ਇਹ ਆਪਣਾ ਜੀ ਫਾਰਮ ਹੈਗਾ ਜੀ, ਮੇਨ ਬੜੂੰਦੀ ਪਿੰਡ ਹੈ ਪੈਂਦਾ ਹੈਗਾ, ਜਿਹੜਾ ਰਾਹ ਪੱਖੋਵਾਲ ਤੋਂ ਆਂਦਾ 2 ਕਿਲੋਮੀਟਰ ਤੇ ਹੈ। ਇਹਦੇ ਲੈਫਟ ਸਾਈਡ ਤੇ ਆਪਣਾ ਇਹ ਜਿਹੜਾ ਹੈਗਾ ਪਿੰਡ ਬੜੂੰਦੀ ਦੇ, ਇਹਨੂੰ ਇਹ ਆਪਣਾ ਵਾਲੀਆ ਸਟੱਡ ਫਾਰਮ ਹੈ ਜੀ ਇੱਥੇ।
ਠੀਕ ਹੈ, ਡਾਇਰੈਕਟ ਨੰਬਰ ਵੀ ਬੋਲ ਦਿਓ ਹਨਾ, ਕਿਸੇ ਵੀਰ ਨੇ ਸੰਪਰਕ ਕਰਨਾ ਉਹ ਡਾਇਰੈਕਟਲੀ ਤੁਹਾਨੂੰ ਕਾਲ ਕਰ ਲਵੇ ਬਾਈ।
ਕੰਟੈਕਟ ਨੰਬਰ ਹੈਗਾ ਵੀਰ ਜੀ ਸਾਡਾ ਇੱਥੇ 9814070966, 9814070966।
ਤੇ ਕਿਸੇ ਵੀ ਵੀਰ ਨੇ ਹਨਾ ਇਹਨਾਂ ਤਿੰਨਾਂ ਸਟਾਲੀਅਨਾਂ ਬਾਰੇ ਵੀ ਬਾਈ ਹੁਣੀ ਕਹਿੰਦੇ ਜੇ ਕੋਈ ਚੰਗਾ ਮੁੱਲ ਦੇਊਗਾ ਤਾਂ ਬਾਈ ਹੁਣੀ ਸੇਲ ਕਰਨ ਦਾ ਵਿਚਾਰ ਬਣਾ ਲੈਣਗੇ। ਤੇ ਕੋਈ ਵੀ ਘੋੜੀ ਬਾਰੇ, ਕੋਈ ਨੁਕਰੀ, ਚੰਬੀ, ਮਾਰਵਾੜੀ, ਗੱਬਣ ਘੋੜੀਆਂ, ਖਾਲੀ ਬੱਚੇ ਵੀ ਬਾਈ ਹੁਣੀ ਕਿਸੇ ਵੀ ਵੀਰ ਦਾ ਵਿਚਾਰ ਬਣਦਾ ਤੇ ਬਾਈ ਹੁਣਾਂ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਫਾਰਮ ਤੇ। ਧੰਨਵਾਦ ਜੀ।